ਬਠਿੰਡਾ ਵਿੱਚ ਸ਼ਹੀਦ ਦੇ ਬੁੱਤ ਦੀ ਹਾਲਤ ਵੇਖ ਪੰਜਾਬ ਕਾਂਗਰਸ ਦੇ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਕੁਝ ਇਸ ਤਰੀਕੇ ਹਰਕਤ ਵਿੱਚ ਆ ਗਏ ਤੇ ਕਿਹਾ ਸੀ ਕਿ ਉਹਨਾਂ ਨੂੰ ਸ਼ਰਮ ਆ ਰਹੀ ਹੈ ਕਿ ਅਸੀਂ ਸ਼ਹਾਦਤ ਦਾ ਕੀ ਮੁੱਲ ਪਾ ਰਹੇ ਹਾਂ।
शर्म आनी चाहिए हमें सबको जो ये हो रहा है। शर्म आनी चाहिए हमें सबको जो ये हो रहा है।
ਕਾਂਗਰਸ ਦੇ ਕੈਪਟਨ ਨੂੰ ਸ਼ਰਮ ਆਈ ਤਾਂ ਹੱਥ ਵਿੱਚ ਪੋਚਾ ਲੈ ਕੇ ਬੁੱਤ ਦੀ ਸਫਾਈ ਕਰਨ ਜਾ ਪੁੱਜੇ, ਪਰ ਸ਼ਾਇਦ ਉਹ ਭੁੱਲ ਗਏ ਕਿ ਪੰਜਾਬ ਦੇ ਵਿੱਚ ਇਹ ਕੋਈ ਇਕੱਲਾ ਅਜਿਹਾ ਸ਼ਹੀਦ ਦਾ ਬੁੱਤ ਨਹੀਂ ਜਿਸ ਦੀ ਸ਼ਹਾਦਤ ਦਾ ਇਸ ਕਦਰ ਅਪਮਾਨ ਹੋ ਰਿਹਾ ਹੋਵੇ। ਇਸ ਲਈ ਕੈਪਟਨ ਸਾਹਿਬ ਦੀ ਮਦਦ ਲਈ ਅਸੀਂ ਇਸ ਰਿਪੋਰਟ ਦੇ ਵਿੱਚ ਉਹਨਾਂ ਨੂੰ ਦੱਸਾਂਗੇ ਕਿ ਸ਼ਹੀਦਾਂ ਦੇ ਅਜਿਹੇ ਕਈ ਹੋਰ ਬੁੱਤ ਵੀ ਨੇ ਜੋ ਸਾਫ਼ ਸਫਾਈ ਦੀ ਉਡੀਕ ਵਿੱਚ ਨੇ। ਹੋ ਸਕੇ ਤਾਂ ਕੈਪਟਨ ਲੱਗੇ ਹੱਥ ਇਹਨਾਂ ਉੱਤੇ ਵੀ ਆਪਣਾ ਸਫਾਈ ਵਾਲਾ ਪੋਚਾ ਫੇਰੀ ਆਉਣ। ਜਲੰਧਰ ਦੇ ਵੱਖ-ਵੱਖ ਚੌਂਕਾਂ ਦੇ ਵਿੱਚ ਕਈ ਸ਼ਹੀਦਾਂ ਦੇ ਬੁੱਤ ਲਾਏ ਗਏ ਨੇ। ਕੋਟ ਕਿਸ਼ਨ ਚੰਦ ਚੌਂਕ ਦੇ ਵਿੱਚ ਸਚਿਨ ਖਡੂਰੀਆ ਦਾ ਬੁੱਤ, ਹੀਰਾ ਗੇਟ ਦੇ ਵਿੱਚ ਵੀਰ ਚੱਕਰ ਨਾਲ ਸਨਮਾਨਿਤ ਸੂਬੇਦਾਰ ਸ਼ਾਰਦਾ ਰਾਮ ਦਾ ਬੁੱਤ ਤੇ ਤੀਜਾ ਬੁੱਤ ਹੈ ਸ਼ਹੀਦ ਮੇਜਰ ਰਮਨ ਦਾਦਾ ਦਾ। ਸ਼ਹੀਦਾਂ ਦੇ ਇਹਨਾਂ ਤਿੰਨਾਂ ਬੁੱਤਾਂ ਦੀ ਹਾਲਤ ਵੇਖ ਕੇ ਵੀ ਕੈਪਟਨ ਸਾਹਿਬ ਇਹੀ ਕਹਿਣਗੇ।
शर्म आनी चाहिए हमें सबको जो ये हो रहा है। शर्म आनी चाहिए हमें सबको जो ये हो रहा है।
ਸ਼ਹੀਦਾਂ ਦੇ ਇਹਨਾਂ ਬੁੱਤਾਂ ਦੀ ਸਫਾਈ ਦਾ ਕੀ ਹਾਲ ਹੈ, ਤਸਵੀਰਾਂ ਬਿਆਨ ਕਰਨ ਲਈ ਕਾਫੀ ਨੇ। ਉੱਥੇ ਹੀ ਸਥਾਨਕ ਲੋਕਾਂ ਦਾ ਬੁੱਤਾਂ ਬਾਰੇ ਕੀ ਕਹਿਣਾ ਹੈ, ਉਹ ਵੀ ਜਾਣ ਲਓ।
ਇਹ ਵੋਟਾਂ ਟਾਈਮ ਤੇ ਜਦੋਂ ਆਉਂਦਾ, ਵੋਟਾਂ ਦੇ ਟਾਈਮ ਤੇ ਇਹ ਕੰਮ ਹੁੰਦੇ ਆ, ਅੱਗੋਂ ਪਿੱਛੋਂ ਕੋਈ ਕੰਮ ਨਹੀਂ ਹੁੰਦਾ ਜੀ ਇੱਥੇ। ਜਦੋਂ ਵੋਟ ਆਉਂਦੀ ਹੈ, ਲੈਣੀ ਹੁੰਦੀ ਹੈ ਵੋਟ, ਉਸ ਟਾਈਮ ਤੇ ਕਹਿੰਦੇ ਆ ਵੀ ਕਰ ਦਿਓ, ਜਿੱਥੇ ਗੰਦ ਦਿਖਾਈ ਦਿੰਦਾ ਉੱਥੋਂ ਦਾ ਕਹਿੰਦੇ ਠੀਕ ਕਰ ਦਿਓ।
ਖਲਾਰਾ ਦੇਖ ਲਓ ਕਿੰਨਾ ਪਿਆ ਹੋਇਆ, ਕਿੰਨਾ ਕੂੜਾ ਪਿਆ ਹੈ। ਬੁੱਤ ਜਿਹੜਾ ਸਟੈਚੂ ਹੈ ਸ਼ਹੀਦ ਦਾ, ਸਚਿਨ ਦਾ, ਉਹਨੂੰ ਕਦੀ ਅੱਜ ਤੱਕ ਕਿਸੇ ਨੇ ਸਫਾਈ ਨਹੀਂ ਕਰਾਈ। ਉਹ ਮਹੱਲੇ ਵਾਲੇ ਇੰਨਾ ਕਹਿੰਦੇ ਕਿ ਆਪ ਹੀ ਅਸੀਂ ਆਪ ਖੁਦ ਕਰ ਲਈਏ ਜੀ। ਹੁਣ ਅਸੀਂ ਇਹ ਸੋਚਿਆ ਵਾ ਕਿ ਐਤਕੀ ਕਿਸੇ ਨੂੰ ਵੋਟ ਨਹੀਂ ਪਾਣੀ, ਜਿਹਨੂੰ ਵੀ ਵੋਟ ਦਿਓ ਉਹ ਆਪਣੇ 'ਚ ਹੀ ਮਸਤ ਰਹਿੰਦਾ ਵਾ।
ਜਲੰਧਰ ਤੋਂ ਅੱਗੇ ਕੈਪਟਨ ਸਾਹਿਬ ਲੁਧਿਆਣਾ ਵਿੱਚ ਸ਼ਹੀਦਾਂ ਦੇ ਬੁੱਤਾਂ ਦੀਆਂ ਇਹ ਤਸਵੀਰਾਂ ਵੀ ਵੇਖ ਲੈਣ। ਸਾਫ਼ ਸਫਾਈ ਦਾ ਹਾਲ ਇੱਥੇ ਵੀ ਬੁਰਾ ਏ। ਜਗਰਾਉਂ ਪੁਲ, ਭਾਰਤ ਨਗਰ ਚੌਕ, ਡੀਸੀ ਦਫ਼ਤਰ ਤੇ ਭਾਈਵਾਲਾ ਚੌਕ 'ਚ ਲੱਗੇ ਸ਼ਹੀਦਾਂ ਦੇ ਬੁੱਤ ਅਜਿਹੇ ਸ਼ਖਸ ਦੀ ਉਡੀਕ ਵਿੱਚ ਨੇ ਜਿਸ ਨੂੰ ਇਹਨਾਂ ਦੀ ਹਾਲਤ ਵੇਖ ਕੇ ਸ਼ਰਮ ਆ ਜਾਵੇ।
ਸਰ, ਅਸੀਂ ਦੇਖਦੇ ਹਾਂ ਕਿ ਜਦੋਂ ਵੀ ਕਿਤੋਂ ਨਿਕਲਦੇ ਹਾਂ ਕਿ ਜਿਹੜੇ ਸਾਡੇ ਸ਼ਹੀਦਾਂ ਦੇ ਬੁੱਤ ਹੁੰਦੇ ਨੇ, ਉਹਨਾਂ ਦੇ ਉੱਤੇ ਕੋਈ ਕਾਂ ਵਗੈਰਾ ਜਾਂ ਆਮ ਕੋਈ ਵੀ ਪੰਛੀ ਬੈਠੇ ਹੁੰਦੇ ਨੇ, ਕਿ ਅਸੀਂ ਇਹੀ ਚਾਹੁੰਦੇ ਹਾਂ ਕਿ ਇਹਨਾਂ ਦਾ ਅਪਮਾਨ ਨਹੀਂ ਹੋਣਾ ਚਾਹੀਦਾ ਔਰ ਸਾਫ਼ ਸਫਾਈ ਉੱਥੇ ਹੋਣੀ ਚਾਹੀਦੀ ਹੈ।
ਕੈਪਟਨ ਸਾਹਿਬ ਨੇ ਜਿੱਥੇ ਸ਼ਹੀਦ ਸੂਬੇਦਾਰ ਨੰਦ ਸਿੰਘ ਦੇ ਬੁੱਤ ਦੀ ਸਫਾਈ ਕੀਤੀ ਸੀ, ਉਸੇ ਬਠਿੰਡਾ ਵਿੱਚ ਭਗਤ ਸਿੰਘ, ਉਸ ਦੇ ਸਾਥੀ ਰਾਜਗੁਰੂ ਤੇ ਸੁਖਦੇਵ ਸਮੇਤ ਸ਼ਹੀਦ ਜਰਨੈਲ ਸਿੰਘ ਦਾ ਬੁੱਤ ਵੀ ਚੌਂਕ ਦੀ ਧੂੜ ਮਿੱਟੀ ਨਾਲ ਲੜ ਰਿਹਾ ਸੀ। ਸ਼ਾਇਦ ਕਿਸੇ ਨੇ ਕੈਪਟਨ ਨੂੰ ਇਹਨਾਂ ਬਾਕੀ ਦੇ ਸ਼ਹੀਦਾਂ ਦੇ ਬੁੱਤਾਂ ਬਾਰੇ ਨਹੀਂ ਸੀ ਦੱਸਿਆ, ਨਹੀਂ ਤਾਂ ਸ਼ਹੀਦਾਂ ਦੇ ਇਹਨਾਂ ਬੁੱਤਾਂ ਦੇ ਵੀ ਧੂੜ ਮਿੱਟੀ ਵਾਲੇ ਦਿਨ ਜ਼ਰੂਰ ਲੱਥ ਜਾਂਦੇ।
ਜਿੱਦਾਂ 26 ਜਨਵਰੀ ਆਉਂਦੀ ਆ, 15 ਅਗਸਤ ਆਉਂਦੀ ਆ, ਉਦੋਂ ਸਫਾਈ ਕਰਤੀ ਜਾਂਦੀ ਆ, ਅੱਗੋਂ ਪਿੱਛੋਂ ਪ੍ਰੋਪਰ ਸਫਾਈ ਨਹੀਂ ਕੀਤੀ ਜਾਂਦੀ।
ਜਿਸ ਦਿਨ ਸ਼ਹੀਦ ਦਾ ਦਿਨ ਹੁੰਦਾ, ਉਸ ਦਿਨ ਹੀ ਹੁੰਦੀ ਹੈ। ਅੱਗੇ ਪਿੱਛੇ ਜਿਨ੍ਹਾਂ ਨੂੰ ਪੁੱਛਣਾ ਚਾਹੀਦਾ, ਜਿਹੜੇ ਸਾਡੇ ਕਾਰਨ ਆਪਣੇ ਆਪ ਨੂੰ ਛੱਡ ਕੇ, ਫੈਮਿਲੀ ਛੋੜ ਕੇ ਕਿਤੇ ਦੇ ਕਿਤੇ ਬੈਠੇ ਆ, ਉਹਨਾਂ ਨੂੰ ਨਹੀਂ ਸਾਰਾ ਸਾਲ ਪੁੱਛਿਆ ਜਾਏਗਾ ਤੇ ਉਹਦਾ ਕੀ ਫਾਇਦਾ?
ਸ਼ਹਾਦਤ ਦੇ ਅਪਮਾਨ ਦੀਆਂ ਇਹ ਕੁਝ ਕੁ ਤਸਵੀਰਾਂ ਜੇ ਕੈਪਟਨ ਸਾਹਿਬ ਦੇ ਧਿਆਨ ਵਿੱਚ ਆਉਣ ਤਾਂ ਉਹ ਇਹਨਾਂ ਵੱਲ ਵੀ ਆਪਣੀ ਸਵੱਲੀ ਨਿਗਾਹ ਜ਼ਰੂਰ ਮਾਰਨ। ਬਾਕੀ ਚੋਣਾਂ ਤੋਂ ਪਹਿਲਾਂ ਜੇ ਸ਼ਹੀਦਾਂ ਦੇ ਬੁੱਤਾਂ ਦੀ ਸਾਫ਼ ਸਫਾਈ ਦਾ ਕੰਮ ਹੋ ਜੇ ਤਾਂ ਚੰਗਾ ਏ, ਕਿਉਂਕਿ ਬਾਅਦ ਵਿੱਚ ਟਾਈਮ ਲੱਗੇ ਜਾਂ ਨਾ ਲੱਗੇ।